ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਦਾ ਰਿਜ਼ਲਟ ਸਭ ਦੇ ਸਾਹਮਣੇ ਹੈ। ਇਸ ਬਲਾਕ ਸੰਮਤੀ ਦੇ ਪੰਦਰਾਂ ਸੀਟਾਂ ਦੇ ਵਿੱਚੋਂ ਕਾਂਗਰਸ ਪਾਰਟੀ ਨੇ ਅੱਠ ਸੀਟਾਂ ਜਿੱਤ ਕੇ ਵੱਡੀ ਪਾਰਟੀ ਬਣੀ ਹੈ। ਇੱਕ ਤਰ੍ਹਾਂ ਕਹਿ ਸਕਦੇ ਪੰਦਰਾਂ ਵਿੱਚੋਂ ਅੱਠ ਦਾ ਬਹੁਮਤ ਪ੍ਰਾਪਤ ਕੀਤਾ। ਇਹ ਜਿਹੜਾ ਅੱਠ ਸੀਟਾਂ ਮਿਲੀਆਂ ਨੇ, ਇਹ ਅੱਠ ਸੀਟਾਂ ਮਿਲਣਾ ਕੋਈ ਆਸਾਨ ਕੰਮ ਨਹੀਂ ਸੀ। ਕਿਹਾ ਜਾ ਸਕਦਾ ਹੈ ਕਿ ਇਹ ਜੋ ਅੱਠ ਸੀਟਾਂ ਕਾਂਗਰਸ ਨੂੰ ਮਿਲੀਆਂ ਨੇ, ਇਹ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਦੀ ਲਗਾਤਾਰ ਮਿਹਨਤ ਦਾ ਰਿਜ਼ਲਟ ਹੈ, ਕਿਉਂਕਿ ਜੇ ਪਿਛਲਾ ਰਿਕਾਰਡ ਦੇਖਿਆ ਜਾਵੇ, ਜਦੋਂ ਤੋਂ ਹੀ ਦੋ ਹਜ਼ਾਰ ਬਾਈ ਤੋਂ ਬਾਅਦ ਹਰਦਿਆਲ ਸਿੰਘ ਕੰਬੋਜ ਇਲੈਕਸ਼ਨ ਹਾਰੇ ਨੇ, ਹਾਰਨ ਤੋਂ ਬਾਵਜੂਦ ਵੀ ਉਹ ਲਗਾਤਾਰ ਹਲਕੇ ਦੇ ਵਿੱਚ ਐਕਟਿਵ ਰਹੇ ਨੇ। ਐਕਟਿਵ ਰਹੇ ਨੇ ਕਿਉਂਕਿ ਜਿੱਥੇ ਜਿੱਥੇ ਵੀ ਵਰਕਰ ਨੂੰ ਲੋੜ ਦਿਖਦੀ ਹੈ, ਜਿੱਥੇ ਜਿੱਥੇ ਵੀ ਲੱਗਦਾ ਕਿ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣੀ ਹੈ, ਉੱਥੇ ਉੱਥੇ ਹਰਦਿਆਲ ਸਿੰਘ ਕੰਬੋਜ ਦਿਖਾਈ ਦਿੱਤੇ ਨੇ। ਦੋਸਤੋ, ਇਤਿਹਾਸ ਵੀ ਇਸ ਗੱਲ ਦਾ ਗਵਾਹ ਹੈ ਕਿ ਚਾਹੇ ਪਵਨ ਪਿੰਕੇ ਦੇ ਪਰਚਾ ਹੋਇਆ ਹੋਵੇ ਜਾਂ ਹੋਰ ਵੀ ਰਾਜਪੁਰਾ ਹਲਕੇ ਦੇ ਵਿੱਚ ਵਰਕਰਾਂ ਦੇ ਕਦੇ ਵੀ ਭੀੜ ਆਂਦੀ ਦਿਖਾਈ ਦਿੱਤੀ ਹੋਵੇ, ਕਦੇ ਲੱਗਦਾ ਹੋਵੇ ਕਿ ਉਹਦੇ ਕਾਂਗਰਸ ਪਾਰਟੀ ਦੇ ਵਰਕਰ ਨਾਲ ਧੱਕਾ ਹੋ ਰਿਹਾ, ਤਾਂ ਹਰਦਿਆਲ ਸਿੰਘ ਕੰਬੋਜ ਆਵਾਜ਼ ਬਣ ਜਾਂਦੇ ਨੇ ਆਪਣੇ ਵਰਕਰ ਦੀ, ਆਪਣੇ ਵਰਕਰ ਦੀ ਆਵਾਜ਼ ਬਣਦੇ ਨੇ। ਜਦੋਂ ਕੋਈ ਵੀ ਲੀਡਰ ਹੋਵੇ, ਜਦੋਂ ਆਪਣੇ ਵਰਕਰ ਦੀ ਆਵਾਜ਼ ਬਣੇਗਾ, ਉਹਦੇ ਦਰਦ ਨੂੰ ਦਰਦ ਸਮਝੇਗਾ, ਉਹਦੇ ਹੱਕ ਵਿੱਚ ਖੜਾ ਹੋਏਗਾ, ਤਾਂ ਕੁਦਰਤੀ ਗੱਲ ਹੈ ਇਹਦਾ ਮੈਸੇਜ ਹਲਕੇ ਦੇ ਵਿੱਚ ਜਿਹੜੇ ਕਾਂਗਰਸੀ ਵਰਕਰ ਨੇ ਉਹਨਾਂ ਦੇ ਵਿੱਚ ਚੰਗਾ ਹੁੰਗਾਰਾ ਮਿਲੇਗਾ, ਚੰਗਾ ਮੈਸੇਜ ਆਏਗਾ। ਹੋਰ ਵੀ ਰਾਜਪੁਰਾ ਹਲਕੇ ਦੇ ਵਿੱਚ ਅਲੱਗ-ਅਲੱਗ ਪਾਰਟੀ ਦੇ ਲੀਡਰ ਨੇ, ਪਰ ਜੋ ਦੇਖਣ ਵਿੱਚ ਆਇਆ ਹਰਦਿਆਲ ਸਿੰਘ ਕੰਬੋਜ ਐਕਟਿਵ ਨੇ, ਉਹਨੇ ਉਹ ਨੇਤਾ ਐਕਟਿਵ ਨਹੀਂ ਰਹੇ। ਦੋਸਤੋ, ਚਾਹੇ ਐਮਸੀ ਦੇ ਬਨੂੜ ਦੀ ਇਲੈਕਸ਼ਨ ਕੀਤੀ ਜਾਵੇ, ਜੋ ਦੀ ਗੱਲ ਚਰਚਾ ਕੀਤੀ ਜਾਵੇ, ਤਾਂ ਉਦੋਂ ਵੀ ਹਰਦਿਆਲ ਸਿੰਘ ਕੰਬੋਜ ਕਾਫੀ ਐਕਟਿਵ ਰਹੇ। ਰਿਜ਼ਲਟ ਨਿਕਲਿਆ ਕਿ ਕਾਂਗਰਸ ਪਾਰਟੀ ਜਿੱਤੀ। ਜੇ ਰਾਜਪੁਰਾ ਪਟੇਲ ਮੈਮੋਰੀਅਲ ਨੈਸ਼ਨਲ ਕਾਲਜ ਦੀ ਇਲੈਕਸ਼ਨ ਦੀ ਗੱਲ ਕੀਤੀ ਜਾਵੇ, ਤਾਂ ਕਿਹਾ ਜਾ ਸਕਦਾ ਜਿਹੜੀ ਉਹ ਜਿੱਤ ਹੈ, ਉਹ ਜਿੱਤ ਦਾ ਇੱਕੋ ਇੱਕ ਸਿਹਰਾ, ਇੱਕੋ ਇੱਕ ਵਜ੍ਹਾ ਹਰਦਿਆਲ ਸਿੰਘ ਕੰਬੋਜ ਹੈ। ਜੇ ਇਹ ਗੱਲ ਕੀਤੀ ਜਾਵੇ, ਜੋ ਸ਼ਹਿਰ ਵਿੱਚ ਚਰਚਾ ਦਾ ਵਿਸ਼ੇ ਬਣੀ ਰਹੀ ਕਿ ਜੇ ਹਰਦਿਆਲ ਸਿੰਘ ਕੰਬੋਜ ਦਮ ਨਾ ਰੱਖਦੇ, ਹਾਮੀ ਨਾ ਭਰਦੇ, ਤਾਂ ਹੋ ਸਕਦਾ ਸੀ ਦੇਵਕੀ ਨੰਦਨ ਚੁਣਾਵ ਤੱਕ ਵੀ ਨਾ ਲੜਦੇ। ਦੱਸਿਆ ਜਾਂਦਾ ਕਿ ਹਰਦਿਆਲ ਸਿੰਘ ਕੰਬੋਜ ਦੀ ਸ਼ਾਬਾਸ਼ੀ ਦੇ ਚਲਦੇ, ਹਰਦਿਆਲ ਸਿੰਘ ਕੰਬੋਜ ਦੀ ਹਿੰਮਤ ਦੇ ਚਲਦੇ ਦੇਵਕੀ ਨੰਦਨ ਨੇ ਚੁਣਾਵ ਮੈਦਾਨ ਦੇ ਵਿੱਚ ਕੁੱਦਣ ਦੀ ਜਿਹੜਾ ਕਹਿ ਸਕਦੇ ਹਾਂ ਮਨ ਬਣਾਇਆ, ਤੇ ਮਨ ਬਣਾਉਣ ਤੋਂ ਬਾਅਦ ਜੋ ਜਿੱਤ ਪ੍ਰਾਪਤ ਹੋਈ, ਉਸ ਜਿੱਤ ਦੇ ਪਿੱਛੇ ਵੀ ਹਰਦਿਆਲ ਸਿੰਘ ਕੰਬੋਜ ਦੀ ਵੱਡੀ ਭੂਮਿਕਾ ਦੱਸੀ ਜਾਂਦੀ ਹੈ।
ਦੋਸਤੋ, ਹੁਣ ਗੱਲ ਕਰ ਲਈਏ ਬਲਾਕ ਸੰਮਤੀ ਦੇ ਚੋਣਾਂ ਦੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਚੋਣਾਂ ਦੀ। ਜਿੱਦਾਂ ਹੀ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਇਆ, ਹਰਦਿਆਲ ਸਿੰਘ ਕੰਬੋਜ ਵੀ ਐਕਟਿਵ ਹੋ ਗਏ। ਉਹਨੇ ਹਲਕੇ ਦੇ ਵਿੱਚ ਆਪਣੇ ਵਰਕਰਾਂ ਦੇ ਨਾਲ ਨਾਲ ਕੈਂਡੀਡੇਟਾਂ ਨੂੰ ਐਕਟਿਵ ਕਰਨਾ ਸ਼ੁਰੂ ਕਰ ਦਿੱਤਾ ਤੇ ਜਦੋਂ ਚਾਰ ਦਸੰਬਰ ਨੂੰ ਜਿਹੜੀ ਨੋਮੀਨੇਸ਼ਨ ਫਾਈਲ ਹੋਣੀਆਂ ਸੀ, ਉਹ ਦਿਨ ਜੋ ਕੁਝ ਉੱਥੇ ਹੋਇਆ, ਉਹ ਸਾਰਾ ਸੋਸ਼ਲ ਮੀਡੀਆ ਵੀ ਦਿਖਾਈ ਦਿੱਤਾ। ਸੋਸ਼ਲ ਮੀਡੀਆ ਦਿਖਾਈ ਦਿਖਾਈ ਦਿੱਤਾ ਕਿ ਹਰਦਿਆਲ ਸਿੰਘ ਕੰਬੋਜ ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ ਕਿਵੇਂ ਡਟ ਕੇ ਖੜੇ ਹੋਏ ਨੇ, ਪ੍ਰਸ਼ਾਸਨ ਦੇ ਖਿਲਾਫ ਖੜੇ ਸੀ। ਉਹਨਾਂ ਦਾ ਇਹ ਕਹਿਣਾ ਸੀ ਕਿ ਆਪਣੇ ਪਾਰਟੀ ਦੇ ਵਰਕਰਾਂ ਨਾਲ ਕੈਂਡੀਡੇਟ ਕਿਸੇ ਤਰ੍ਹਾਂ ਦਾ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ। ਤਾਂ ਆਖਰ ਕੈਂਡੀਡੇਟਾਂ ਨੇ ਪਰਚੇ ਭਰੇ, ਕੈਂਡੀਡੇਟਾਂ ਨੇ ਆਪਣੇ ਕਾਗਜ਼ ਦਾਖਲ ਕੀਤੇ। ਲੱਗਦਾ ਸੀ ਕਿ ਕੁਛ ਨਾ ਕੁਛ ਕਾਗਜ਼ ਰੱਦ ਹੋ ਜਾਣਗੇ, ਪਰ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਦੋਸਤੋ, ਉਸ ਤੋਂ ਬਾਅਦ ਸਭ ਦੀ ਨਜ਼ਰਾਂ ਟਿਕ ਗਈਆਂ ਰਿਜ਼ਲਟ ਤੇ। ਰਿਜ਼ਲਟ ਤੇ ਟਿਕ ਗਈਆਂ ਕਿ ਕਾਂਗਰਸ ਪਾਰਟੀ ਨੂੰ ਕਿੰਨੀ ਸੀਟਾਂ ਆਉਂਦੀਆਂ ਨੇ। ਕਿਹਾ ਜਾ ਸਕਦਾ ਹੈ ਕਿ ਹਰਦਿਆਲ ਸਿੰਘ ਕੰਬੋਜ ਨੇ ਦਿਨ ਰਾਤ ਇੱਕ ਕਰ ਦਿੱਤੀ, ਮਿਹਨਤ ਕਰਦੇ ਰਹੇ, ਆਪਣੇ ਕੈਂਡੀਡੇਟਾਂ ਦੇ ਹੱਕ ਦੇ ਵਿੱਚ ਡਟ ਕੇ ਆਵਾਜ਼ ਬੁਲੰਦ ਕਰਦੇ ਰਹੇ ਤੇ ਸੱਤਾਧਾਰੀ ਪਾਰਟੀ ਦੀ ਜਿਹੜੀਆਂ ਵੀ ਨੈਗੇਟਿਵ ਗੱਲਾਂ ਨੇ, ਉਹ ਜਨਤਾ ਦੇ ਸਾਹਮਣੇ ਰੱਖਦੇ ਰਹੇ। ਦੋਸਤੋ, ਰਿਜ਼ਲਟ ਸਭ ਦੇ ਸਾਹਮਣੇ ਹੈ। ਇਹ ਜਿਹੜਾ ਰਿਜ਼ਲਟ ਸਭ ਦੇ ਸਾਹਮਣੇ ਆਇਆ, ਉਹ ਕੋਈ ਇੱਕ ਦਿਨ ਦੇ ਵਿੱਚ ਨਹੀਂ ਆਇਆ। ਕਿਹਾ ਜਾ ਸਕਦਾ ਹੈ ਕਿ ਲਗਭਗ ਪੌਣੇ ਚਾਰ ਸਾਲ ਦੀ ਮਿਹਨਤ ਦਾ ਇਹ ਰਿਜ਼ਲਟ ਹੈ ਕਿ ਪੰਦਰਾਂ ਦੇ ਵਿੱਚੋਂ ਬਲਾਕ ਸੰਮਤੀ ਦੀਆਂ ਅੱਠ ਸੀਟਾਂ ਤੇ ਕਾਂਗਰਸ ਪਾਰਟੀ ਨੇ ਜਿੱਤ ਪ੍ਰਾਪਤ ਕਰ ਲਈ। ਤੇ ਨਾਲੇ ਇਹ ਵੀ ਕਿਹਾ ਜਾ ਸਕਦਾ ਦੋ ਤਿੰਨ ਸੀਟਾਂ ਤਾਂ ਇਹੋ ਜਿਹੀਆਂ ਸੀਗੀਆਂ ਜਿਹੜੀ ਨੈਕ ਟੂ ਨੈਕ ਫਾਈਟ ਸੀ। ਜੇ ਉੱਥੇ ਵੀ ਥੋੜ੍ਹਾ ਜਿਹਾ ਹੋਰ ਜ਼ੋਰ ਲੱਗ ਜਾਂਦਾ ਤਾਂ ਇਹ ਸੀਟਾਂ ਦੀ ਗਿਣਤੀ ਵੱਧ ਕੇ ਦਸ ਤੱਕ, ਦਸ ਗਿਆਰਾਂ ਤੱਕ ਜਾ ਸਕਦੀ ਸੀ। ਕੁੱਲ ਮਿਲਾ ਕੇ ਜੋ ਰਿਜ਼ਲਟ ਹੈ, ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਹੈ। ਕਿਹਾ ਜਾ ਸਕਦਾ ਹੈ ਕਿ ਇਹਦੇ ਨਾਲ ਹਰਦਿਆਲ ਸਿੰਘ ਕੰਬੋਜ ਦਾ ਰਾਜਪੁਰਾ ਇਲਾਕੇ ਦੇ ਵਿੱਚ ਜਿਹੜਾ ਕੱਦ ਹੋਰ ਉੱਚਾ ਹੋਇਆ, ਕੱਦ ਹੋਰ ਵੱਧ ਗਿਆ। ਇਸ ਦੇ ਨਾਲ ਹੀ ਰਿਜ਼ਲਟ ਦੇ ਨਾਲ ਸਿਰਫ ਉਹਨਾਂ ਦਾ ਕੱਦ ਹੀ ਨਹੀਂ ਵਧਿਆ, ਕਾਂਗਰਸ ਪਾਰਟੀ ਦੇ ਵਰਕਰਾਂ ਵਿੱਚ ਇੱਕ ਜੋਸ਼ ਵੀ ਆਇਆ। ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਲੱਗਿਆ ਕਿ ਉਹਨਾਂ ਦੇ ਨਾਲ ਕੰਧ ਨਾਲ ਕੰਧਾ ਮਿਲਾ ਕੇ ਉਹਨਾਂ ਦਾ ਲੀਡਰ ਖੜਿਆ, ਕਿਤੇ ਵੀ ਜਦੋਂ ਵੀ ਦੁੱਖ ਤਕਲੀਫ ਹੋਏਗੀ, ਉਹ ਲੀਡਰ ਹਰਦਿਆਲ ਸਿੰਘ ਕੰਬੋਜ ਸਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜੇਗਾ। ਦੋਸਤੋ, ਇਹਦਾ ਜੋ ਰਿਜ਼ਲਟ ਆਇਆ, ਉਹ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹਦਾ ਫਰਕ ਜ਼ਰੂਰ ਦੇਖਣ ਨੂੰ ਮਿਲੇਗਾ, ਕਿਉਂਕਿ ਚਾਹੇ ਕਿਸੇ ਵੀ ਪਾਰਟੀ ਵੱਲੋਂ ਕਿਸੇ ਵੀ ਲੀਡਰ ਨੇ ਇਹਨਾਂ ਇਲੈਕਸ਼ਨ ਨੂੰ ਵਿਧਾਨ ਸਭਾ ਦਾ ਸੈਮੀਫਾਈਨਲ ਨਹੀਂ ਕਿਹਾ ਸੀ, ਪਰ ਦੋਸਤੋ, ਜਿੰਨੀਆਂ ਵੋਟਾਂ ਮਿਲੀਆਂ ਨੇ, ਚੌਦਾਂ ਹਲਕਿਆਂ ਦੀ ਜੇ ਗੱਲ ਕੀਤੀ ਜਾਵੇ ਬਲਾਕ ਸੰਮਤੀ ਦੇ, ਤਾਂ ਕਰੀਬ ਪਚਾਸੀ ਸੌ ਵੋਟਾਂ ਕਾਂਗਰਸ ਪਾਰਟੀ ਦੀਆਂ ਬਣ ਜਾਂਦੀਆਂ ਨੇ। ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।